ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਡਾਕਟਰ ਬਾਈ ਨੂੰ ਮਾੜਾ ਕੀ ਕਰ।
ਅਰੇ ਬਰਾਬਰ ਜੇ ਹੋ ਜਾਓ ਯਾਰ, ਪਲੀਜ਼ ਯਾਰ, ਨਾਲ ਜੇ ਬਰਾਬਰ ਜੇ ਹੋ ਜਾਓ।
ਬੱਲੇ ਤੂੰ ਵੀ ਨਾਲ ਲੱਗ ਕੈਂਡੀਡੇਟ ਬੱਲੇ ਬੱਲੇ ਵੀ ਹੋ ਜਾ ਯਾਰ। ਕੈਂਡੀਡੇਟ ਤੇ ਬਾਈ ਹੋਰ ਤਿੰਨੇ ਲੱਗੇ ਰਹੋ ਬਸ ਆਈ।
ਕਾਂਗਰਸ ਪਾਰਟੀ
ਜਿੰਦਾਬਾਦ।
ਮੈਂ ਬੋਲਦਾ ਹੁਣ ਦੇਖੀ ਗੱਡੀ ਪਾਇਓ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, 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 ਜਿੰਦਾਬਾਦ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ
ਜਿੱਤੂਗਾ ਵੀ ਜਿੱਤੂਗਾ, ਪੰਜਾ ਜੀ ਤੂੰ ਕੁਰਬਾਨੀ ਕਹਿਣਾ, ਠੀਕ ਹੈ? ਪੰਜਾ ਕਹਿਣਾ, ਜਿੱਤੂਗਾ ਵੀ। ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ। ਕਾਂਗਰਸ ਪਾਰਟੀ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਕੋਈ ਨਹੀਂ ਤਾਂ ਮੇਰਾ ਭਰਾ ਬੇਫਿਕਰ।
ਜੀ ਛੱਤੀ ਦੀ ਮਿਸਿਸ ਨੇ। ਆ ਜਾ ਭਾਈ, ਆ ਜਾਓ, ਆ ਜਾਓ, ਆ ਜਾਓ।
ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ।
ਮਾਤਾ ਚੋਣ ਸਾਲ ਪੰਜਾ, ਠੀਕ ਹੈ ਜੀ।
ਬਾਈ ਜੀ ਇੱਥੇ ਖੜੋ ਮਾੜਾ ਜਿਹਾ ਪ੍ਰੈਸ।
ਬਾਈ ਮੂਹਰੇ ਨਾ ਆਇਆ ਕਰ ਵੀਰੇ। ਹੈਲੋ, ਚੈਨਲ ਦੀ ਸਾਰੀ ਵੀਡੀਓ ਖਰਾਬ ਹੋ ਗਈ। ਕਿੱਡਾ ਵਧੀਆ ਸ਼ੋਟ ਸੀਗਾ ਉਹ ਬਜ਼ੁਰਗ ਦਾ।
ਵਿੱਕੀ ਰੈਡੀ ਹੈ ਤੂੰ?
ਧਰਨੇ ਲਾ ਲਾ ਕੇ ਥੱਕ ਗਏ, ਜਾਨੇ ਮੋੜ ਦਿੰਦੇ ਮੀਟਿੰਗ ਵੀ ਦੇ।
ਕਿਹੜਾ ਤੁਹਾਡਾ ਕੀ ਕੀਤਾ ਹੈ?
ਸਾਡਾ ਟੈਕਸ ਫੈਕਟਰੀ
ਕਾਂਗਰਸ ਪਾਰਟੀ ਜਿੰਦਾਬਾਦ। ਆ ਇਸ ਚੀਜ਼ ਤੋਂ ਬਾਅਦ ਤੁਹਾਡੇ ਕੋਲ ਯੂਨੀਅਨ ਤੋਂ ਮੈਨੂੰ ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂਜੀ, ਯੂਨੀਅਨ ਵਾਲੇ ਨੇ ਪਹਿਲਾਂ ਵੀ ਧਰਨਾ ਲਾਇਆ ਜੀ।
ਮੇਰੀ ਗੱਲ ਤਾਂ ਸੁਣੋ। ਤੁਸੀਂ ਮੈਨੂੰ ਪੰਜ ਚਾਰ ਦਿਨ ਆ ਕੇ ਮੈਨੂੰ ਦੱਸ ਦਿਓ, ਮੈਂ ਤੁਹਾਡਾ ਮਸਲਾ ਵਿਧਾਨ ਸਭਾ ਸੈਸ਼ਨ ਆਉਣਾ।
ਸਰ, ਪਚਵੰਜਾ ਪਰਸੈਂਟ ਵਾਲਾ ਜਿਹੜੀ ਸ਼ਰਤ ਲਾ ਰੱਖੀ ਹੈ ਨਾ, ਉਹ ਵੀ ਰੱਦ ਕਰਵਾਓ।
ਤੁਸੀਂ ਜੋ ਵੀ ਤੁਹਾਡੇ ਇਸ਼ੂਜ਼ ਨੇ ਲਿਖ ਕੇ ਦਿਓ।
ਲਿਖ ਕੇ ਤੁਸੀਂ ਘਰੇ ਤੁਹਾਡਾ ਧਿਆਨ ਚ ਆ ਗਈ
ਵਿਆਹ ਦੀ ਮੈਂ ਪਾਰਟੀ ਉਹਦੇ ਬਾਰੇ ਤੇ ਜੋ ਤੁਹਾਡਾ ਮੰਨ ਲਓ ਮੈਂ ਵਿਧਾਨ ਸਭਾ ਚ ਹੁਣ ਸੈਸ਼ਨ ਮੂਹਰੇ ਆਉਣਾ, ਜੇ ਤੁਸੀਂ ਮੈਨੂੰ ਮਿਲ ਕੇ ਬਰੀਫ ਕਰ ਦੋਗੇ ਵੀ ਆਹ ਚੀਜ਼ ਹੈਗੀ, ਦੱਸੋ। ਜੇ ਮੈਂ ਤਾਂ ਬੋਲ ਸਕੂੰ ਜੇ ਮੈਨੂੰ ਸਮਝ ਉਹਦੇ ਬਾਰੇ। ਤੇ ਹੁਣ ਹੁਣ ਇੱਥੇ ਸਮਝਾਉਣ ਵਾਲਾ ਟਾਈਮ ਨਹੀਂ ਹੈ।
ਪਹਿਲਾਂ ਵੀ ਜੀ, ਜਿਹੜੇ ਜਦੋਂ ਪਹਿਲਾਂ ਪੋਸਟਾਂ ਆਈਆਂ ਤਿੰਨ ਸਾਲ ਪਹਿਲਾਂ, ਤੁਹਾਡੀ ਸਰਕਾਰ ਨੇ ਦਿੱਤੀਆਂ ਨੇ, ਆਹ ਸਰਕਾਰ ਨੇ ਕੁਛ ਵੀ ਨਹੀਂ।
ਚੰਨੀ ਨੇ ਕੱਢੀਆਂ ਹੋਈਆਂ ਨੇ, ਉਹੀ ਬੰਦੇ ਲੱਗ ਰਹੇ।
ਕੋਈ ਨਹੀਂ, ਅਸੀਂ ਰੱਖਾਂਗੇ ਤੁਹਾਨੂੰ ਦੁਬਾਰਾ।
ਉਹੀ ਇਹਨਾਂ ਦਾ ਉਹ ਕਰ ਰਹੇ।
ਅਸੀਂ ਰੱਖਾਂਗੇ ਤੁਹਾਨੂੰ ਦੁਬਾਰਾ, ਫਿਰ ਸਾਨੂੰ ਬਣਾਓ ਅੱਗੇ।
ਕਾਂਗਰਸ ਪਾਰਟੀ ਜਿੰਦਾਬਾਦ।
ਮੇਰਾ ਨਾਮ ਬੀਰਬਲ ਸਿੰਘ ਬੱਲਾ ਜੀ, ਨੰਬਰ ਵਾਰਡ ਤੋਂ ਜ- ਲੜ ਰਿਹਾ ਜੀ ਕਾਂਗਰਸ ਦੀ ਟਿਕਟ ਤੋਂ।
ਕੀ ਕਹਿਣਾ ਚਾਹੋਗੇ?
ਮੈਂ ਤਾਂ ਜੀ ਆਪਣੇ ਵੋਟਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵੀ ਆਪਣੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਬਣਾਓ, ਮੇਰਾ ਸਾਥ ਦੇਣ। ਸਾਰੇ ਵਾਰਡ ਦੇ ਛੇ ਨੰਬਰ ਦੇ ਵਾਰਡ ਜਿੰਨੇ ਵੋਟਰ ਸੂਚੀ ਹੈ, ਸਭ ਨੂੰ ਬੇਨਤੀ ਕਰਦਾ ਜੀ ਕਿ ਮੇਰੇ ਜੋ ਕੰਮ ਹੋਣਗੇ, ਮੈਂ ਆਪਣੇ ਲੋਕਤੰਤਰ ਦੇ ਉਹ ਸਾਰੇ ਕੰਮ ਕਰਕੇ ਦਊਂਗਾ ਜੀ। ਮੈਂ ਅਧੂਰੇ ਪਏ ਨੇ, ਜਿਵੇਂ ਜੀ ਆਪਣੇ ਬੁਢਾਪਾ ਪੈਨਸ਼ਨ ਕੱਟੀ ਗਈ ਹੈ ਜੀ, ਜਿਹਨੇ ਰਾਸ਼ਨ ਕਾਰਡ ਕੱਟੇ ਗਏ ਨੇ ਜੀ, ਕੋਈ ਗਲੀਆਂ ਨਾਲੀਆਂ ਜੋ ਕੰਮ ਅਧੂਰੇ ਪਏ ਨੇ, ਸਭ ਤੋਂ ਪਹਿਲਾਂ ਮੈਂ ਉਹ ਪੂਰਾ ਕਰਨ ਦੀ ਕੋਸ਼ਿਸ਼ ਕਰੂੰਗਾ ਜੀ। ਹਾਂ, ਗਰੀਬ ਗਰੀਬ ਪਰਿਵਾਰ ਦੇ ਨਾਲ ਹੈ ਜੀ ਮੈਂ। ਗਰੀਬ ਪਰਿਵਾਰਾਂ ਦੇ ਸਭ ਤੋਂ ਪਹਿਲਾਂ ਉਹਨਾਂ ਦੇ ਮਸਲੇ ਹੱਲ ਕਰੂੰਗਾ ਜੀ, ਜੋ ਉਹਨਾਂ ਦਾ ਹੋਊਗਾ। ਤਨਦੇਹੀ ਨਾਲ ਮੈਂ ਕੰਮ ਕਰੂੰ, ਦਿਨ ਰਾਤ ਮਿਹਨਤ ਕਰੂੰਗਾ ਜੀ। ਹਰ ਨਾਲ ਗਰੀਬ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੂੰਗਾ ਜੀ। ਮੇਰਾ ਜੀ ਮੁਕਾਬਲਾ ਹੈਗਾ ਜੀ ਗੁਰਮੀਤ ਬਾਬਾ ਜੀ, ਗੋਰਾ ਲਾਲ ਜੀ ਤੇ ਮੁਨੀ ਜੀ ਆਜ਼ਾਦ ਉਮੀਦਵਾਰ ਨੇ ਜੀ, ਇਹਨਾਂ ਨਾਲ ਮੇਰਾ ਮੁਕਾਬਲਾ ਜੀ। ਮੇਰੀ ਜਿੱਤ ਜੀ ਬਹੁਤ ਮੈਨੂੰ ਲੋਕਾਂ ਦਾ ਸਹਿਯੋਗ ਮਿਲ ਰਿਹਾ ਜੀ, ਆਪਣੇ ਵੋਟਰ ਵੋਟਰਾਂ ਦਾ ਵੀ। ਕਹਿੰਦੇ ਜੀ ਲੰਬੀ ਲੀਡ, ਵੱਡੀ ਲੀਡ ਨਾਲ ਜਿੱਤਾਂਗੇ ਜੀ। ਵੋਟਰਾਂ ਨਾਲ ਅਪੀਲ ਇਹੀ ਹੈ ਜੀ ਮੇਰੀ ਵੀ, ਹੱਥ ਬੰਨ੍ਹ ਕੇ ਬੇਨਤੀ ਆ ਵੀ ਮੈਨੂੰ ਵੋਟ ਪਾ ਕੇ ਜੀ ਕਾਮਯਾਬ ਕਰਨ ਜੀ ਸਾਰਿਆਂ ਨੂੰ, ਵੀ ਮੈਂ ਤਨਦੇਹੀ ਦੇ ਨਾਲ ਮਿਹਨਤ ਕਰਾਂਗਾ ਜੀ, ਪਾਰਟੀ ਦੀ ਸੇਵਾ ਕਰਾਂਗਾ ਜੀ।
ਉਹਨਾਂ ਤੋਂ ਪੋਸਟਾਂ ਕੱਢੋ। ਅਸੀਂ ਧਰਨੇ ਧਰਨੇ ਲਾ ਲਾ ਕੇ ਥੱਕ ਗਏ, ਜਾਂਦੇ ਹਾਂ ਮੋੜ ਦਿੰਦੇ, ਮੀਟਿੰਗ ਨਹੀਂ ਦੇ ਰਿਹਾ
ਪਹਿਲਾਂ ਵੀ ਮੈਂ ਆਇਆ ਸੀ ਨਾ, ਤੁਸੀਂ ਗੱਲ ਕੀਤੀ। ਠੀਕ ਹੈ। ਕਿਹੜਾ ਤੁਹਾਡਾ ਕੀ ਕੀਤਾ ਹੈ?
ਸਾਡਾ ਟੈਟ ਸੈਂਟਰ ਲੈਵਲ ਵੀ ਪਾਸ ਆ ਜੀ, ਪੰਜਾਬ ਲੈਵਲ
ਤੁਸੀਂ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਆ, ਇੱਕ ਚੀਜ਼ ਤੋਂ ਬਾਅਦ ਤੁਹਾਡੇ ਕੋਲ ਯੂਨੀਅਨ ਵਾਲੇ ਤੋਂ ਮੈਨੂੰ ਇੱਕ ਮਿੰਟ ਮੇਰੀ ਗੱਲ ਸੁਣੋ, ਉਹਨਾਂ
ਸਰ। ਹਾਂਜੀ, ਯੂਨੀਅਨ ਵਾਲੇ ਨੇ ਪਹਿਲਾਂ ਵੀ ਧਰਨਾ ਲਾਇਆ ਜੀ।
ਮੇਰੀ ਗੱਲ ਤਾਂ ਸੁਣ ਲਓ। ਤੁਸੀਂ ਮੈਨੂੰ ਪੰਜ ਚਾਰ ਦਿਨ ਆ ਕੇ ਮੈਡਮ ਮੈਨੂੰ ਦੱਸ ਦਿਓ ਵੀ ਤੁਹਾਡਾ ਮਸਲਾ ਵਿਧਾਨ ਸਭਾ ਸੈਸ਼ਨ ਆਉਣਾ, ਉਹ 'ਚ ਉਠਾਓ।
ਇੱਕ ਸਰ ਪਚਵੰਜਾ ਪਰਸੈਂਟ ਵਾਲਾ ਜਿਹੜੀ ਸ਼ਰਤ ਲਾ ਰੱਖੀ ਹੈ ਨਾ, ਉਹ ਵੀ ਰੱਦ ਕਰਵਾਓ।
ਤੁਸੀਂ ਜੋ ਵੀ ਤੁਹਾਡੇ ਇਸ਼ੂਜ਼ ਨੇ ਉਹ
ਹਾਂਜੀ
ਮੈਂ ਲਿਖ ਕੇ ਦੇ ਦਿਓ ਨਾ, ਉੱਥੇ ਤੁਸੀਂ ਘਰੇ ਤੁਹਾਡਾ ਧਿਆਨ ਚ ਆ ਗਈ ਗੱਲ।
ਤੁਸੀਂ ਮੈਨੂੰ ਲਿਖ ਕੇ ਦਿਓ। ਮੈਂ ਪਾਰਟੀ ਦਾ ਵੀ ਕੁਝ ਡਿਸਕਸ ਕਰਨਾ ਪਊਗਾ ਉਹਦੇ ਬਾਰੇ, ਤੇ ਜੋ ਤੁਹਾਡਾ ਮੰਨ ਲਓ ਮੈਂ ਵਿਧਾਨ ਸਭਾ 'ਚ ਉਠਾਉਂਗਾ, ਹੁਣ ਸੈਸ਼ਨ ਮੂਹਰੇ ਆਉਣਾ, ਜੇ ਤੁਸੀਂ ਮੈਨੂੰ ਮਿਲ ਕੇ ਬਰੀਫ ਕਰ ਦੋਗੇ ਵੀ ਆਹ ਚੀਜ਼ ਹੈਗੀ ਦੱਸੋ, ਜੇ ਮੈਂ ਤਾਂ ਬੋਲ ਸਕੂੰ ਜੇ ਮੈਨੂੰ ਸਮਝ ਉਹਦੇ ਬਾਰੇ।
ਹਾਂਜੀ।
ਤੇ ਹੁਣ ਹੁਣ ਇੱਥੇ ਸਮਝਾਉਣ ਵਾਲਾ ਟਾਈਮ ਨਹੀਂ ਹੈ।
ਪਹਿਲਾਂ ਵੀ ਜੀ ਜਿਹੜੇ ਜਦੋਂ ਪਹਿਲਾਂ ਪੋਸਟਾਂ ਆਈਆਂ ਤਿੰਨ ਸਾਲ ਪਹਿਲਾਂ, ਤੁਹਾਡੀ ਸਰਕਾਰ ਨੇ ਦਿੱਤੀਆਂ ਨੇ, ਆਹ ਸਰਕਾਰ ਨੇ ਕੁਛ ਵੀ ਨਹੀਂ ਦਿੱਤਾ।
ਹਾਂ,
ਚੰਨੀ ਨੇ ਕੱਢੀਆਂ ਹੋਈਆਂ ਨੇ, ਉਹੀ ਬੰਦੇ ਲੱਗ ਰਹੇ ਆ, ਹੁਣ
ਹਾਂਜੀ ਹਾਂਜੀ,
ਕੋਈ ਨਹੀਂ, ਅਸੀਂ ਰੱਖਾਂਗੇ ਤੁਹਾਨੂੰ ਦੁਬਾਰਾ, ਫਿਰ
ਵਾਲੇ ਵੀ ਲੱਗੇ।
ਉਹੀ ਇਹਨਾਂ ਦਾ ਉਹ ਕਰ ਰਹੇ ਜੀ।
ਅਸੀਂ ਰੱਖਾਂਗੇ ਤੁਹਾਨੂੰ ਦੁਬਾਰਾ, ਫਿਰ ਸਾਨੂੰ ਬਣਾਓ ਅੱਗੇ ਲਿਆਓ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਹੰਡਿਆਇਆ ਨਗਰ ਪੰਚਾਇਤ ਦੇ ਵਿੱਚ ਚੋਣਾਂ ਲਈ ਜਾਣੀ ਕਿ ਆਖਰੀ ਦਿਨ ਹੈਗਾ ਪ੍ਰਚਾਰ ਲਈ?
ਦੇਖੋ, ਜਿਹੜੇ ਸਾਡੇ
ਚੁੱਪ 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 ਜੀ, ਚੁੱਪ ਚੁੱਪ ਜੀ, ਇੱਕ ਮਿੰਟ ਜੀ।
ਸਾਰੇ ਵਾਰਡਾਂ ਦੇ ਵਿੱਚ ਕੈਂਡੀਡੇਟ ਖੜ੍ਹੇ ਨੇ ਜੋ ਕੌਂਸਲ ਦੇ ਚੋਣ ਨਿਸ਼ਾਨ 'ਤੇ ਲੜਦੇ ਨੇ, ਅਤੇ ਅੱਜ ਅਸੀਂ ਜਿਹੜੀ ਸਾਰੀ ਜਿਹੜੀ ਟੀਮ ਹੈ ਉਹਨਾਂ ਦਾ ਘਰ ਘਰ ਜਾ ਕੇ ਉਹਨਾਂ ਦੀ ਵੋਟਾਂ ਮੰਗ ਰਹੇ ਹਾਂ, ਅਤੇ ਲੋਕਾਂ ਦਾ ਬੜਾ ਅੱਛਾ ਰਿਸਪੌਂਸ ਹੈ, ਬੜਾ ਵਧੀਆ ਸਹਿਯੋਗ ਹੈ। ਇਹ ਤੋਂ ਪਹਿਲਾਂ ਵੀ ਜੋ ਜਿਮਨੀ ਚੋਣ ਹੋਈ ਹੈ, ਇੱਥੋਂ ਦੇ ਵੋਟਰਾਂ ਨੇ ਸਾਡਾ ਬਹੁਤ ਵੱਡਾ ਸਾਨੂੰ ਪਿਆਰ, ਬਹੁਤ ਵੱਡਾ ਸਤਿਕਾਰ ਦਿੱਤਾ, ਵੱਡਾ ਸਹਿਯੋਗ ਦਿੱਤਾ। ਇੱਥੋਂ ਲੰਮੇ ਸਮੇਂ ਬਾਅਦ ਜਿਹੜੀ ਕਾਂਗਰਸ ਇੱਥੋਂ ਬੜੀ ਲੀਡ ਲੈ ਲਈ ਉਹਨਾਂ ਨੇ ਹੰਡਿਆਏ ਦੇ ਵਿੱਚੋਂ, ਅਤੇ ਮੈਨੂੰ ਹੁਣ ਵੀ ਬੜੀ ਉਮੀਦ ਆ ਵੀ ਸਾਡੇ ਜਿਹੜੇ ਸਾਰੇ ਕੈਂਡੀਡੇਟ ਬਹੁਤ ਸੂਝਵਾਨ ਚੰਗੇ ਕੈਂਡੀਡੇਟ ਨੇ ਜਿਹੜੇ ਵਧੀਆ ਲੀਡ ਨਾਲ ਜਿੱਤਣਗੇ ਸਾਰੇ ਕੈਂਡੀਡੇਟ, ਜਿਸ ਤਰ੍ਹਾਂ ਦਾ ਲੋਕਾਂ ਦਾ ਸਹਿਯੋਗ, ਲੋਕਾਂ ਦਾ ਰਿਸਪੌਂਸ ਮਿਲ ਰਿਹਾ। ਦੇਖੋ, ਜੋ ਚੰਗਾ ਕੰਮ ਕੀਤਾ ਉਹਦਾ ਫਾਇਦਾ ਵੀ ਮਿਲਦਾ, ਅਤੇ ਬਾਕੀ ਭਾਵੇਂ ਜਿਹੜੇ ਸਾਡੇ ਕਾਫੀ ਜਿਹੜੇ ਪੁਰਾਣੇ ਐਮ ਸੀ ਨੇ ਉਹ ਚੋਣ ਲੜ ਰਹੇ ਨੇ, ਸਾਰੇ ਜਿਹੜੇ ਵਧੀਆ ਮਾਰਜਨ ਨਾਲ ਜਿੱਤਣ ਦੀ ਪੋਜੀਸ਼ਨ 'ਚ ਹੈ। ਉਹਦਾ ਕਾਰਨ ਇਹ ਹੈ ਵੀ ਉਹਨਾਂ ਐਮ ਸੀਆਂ ਨੇ ਆਪਣੇ ਆਪਣੇ ਵਾਰਡਾਂ 'ਚ ਜਿੱਥੇ ਜਿੱਥੇ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਮਿਲੀ, ਉਹਨਾਂ ਨੇ ਉਸ ਜ਼ਿੰਮੇਵਾਰੀ ਨੂੰ ਜਿਹੜਾ ਪੂਰਾ ਤਨਦੇਹੀ ਨਾਲ ਨਿਭਾਇਆ। ਇਕੱਲਾ ਕੰਮ ਦੀ ਨਹੀਂ, ਉਹ ਇੱਥੋਂ ਦੇ ਜਿਹੜੇ ਹਲਕੇ ਦੇ ਆਪਣੇ ਆਪਣੇ ਜਿਹੜੇ ਹੰਡਿਆਏ ਦੇ ਲੋਕਾਂ ਦੇ ਦੁੱਖ ਸੁੱਖ ਦੇ ਸਾਥੀ ਬਣ ਕੇ ਉਹ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਕੇ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਸਮੱਸਿਆ ਸੀ ਉਹਨਾਂ ਨਾਲ ਉਹ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ, ਚਾਹੇ ਇੱਥੋਂ ਦੇ ਕੋਈ ਸਾਂਝੇ ਇਸ਼ੂ ਸੀ, ਚਾਹੇ ਉਹ ਪੂਰੇ ਹੰਡਿਆਏ ਦੇ ਸੀ, ਪਰ ਉਹ ਹਰੇਕ ਐਮ ਸੀ ਆ ਜਿਹੜਾ, ਜਿਵੇਂ ਸਾਡੇ ਕੁਲਦੀਪ ਤਾਜਪੁਰੇ ਲੈ ਲਓ, ਪਤਲੂ ਜੀ ਲੈ ਲਓ, ਘ ਆਪਣੇ ਚਮਕੌਰ ਸਿੰਘ ਲੈ ਲਓ, ਜਿਹੜੇ ਪੁਰਾਣੇ ਐਮ ਸੀ ਵੀ ਚੋਣ ਲੜ ਰਹੇ, ਵੀ ਸਾਰਿਆਂ ਨੇ ਉਹਨਾਂ ਜਿਹੜੇ ਇੱਥੋਂ ਦੇ ਮੁੱਦੇ ਸੀ ਉਹਨਾਂ ਨੂੰ ਵਧੀਆ ਢੰਗ ਨਾਲ ਜਿਹੜਾ ਉਠਾਇਆ ਹੈਗਾ, ਉਹਨਾਂ ਨਾਲ ਸਮੱਸਿਆਵਾਂ ਨੂੰ ਸੋਲਵ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਹੁਣ ਵੀ ਜਿਹੜੀ ਸਾਡੀ ਟੀਮ ਆ, ਸਾਰੇ ਬਹੁਤ ਵਧੀਆ ਕੈਂਡੀਡੇਟ ਅਸੀਂ ਦਿੱਤੇ ਨੇ ਅਤੇ ਸਾਰੇ ਜਿੱਤਣ ਦੀ ਪੋਜੀਸ਼ਨ 'ਚ ਨੇ, ਵਧੀਆ ਮਾਰਜਨ ਨਾਲ ਜਿੱਤਣਗੇ। ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ 'ਤੇ ਆਪਣੇ ਉਮੀਦਵਾਰ ਖੜ੍ਹੇ ਕੀਤੇ ਸੀ, ਪਰ ਇੱਕ ਸੀਟ 'ਤੇ ਕੁਛ ਜਿਹੜੇ ਸਰਕਾਰ ਨੇ ਗਲਤ ਹੱਥ ਕੰਡੇ ਬਣਾ ਕੇ ਸਾਡੇ ਉਮੀਦਵਾਰ ਦੇ ਜਿਹੜੇ ਕਾਗਜ਼ ਰੱਦ ਕਰਾਤੇ ਆ। ਭਾਵੇਂ ਹਾਈ ਕੋਰਟ ਤੋਂ ਸਾਨੂੰ ਇਮੀਡੀਏਟਲੀ ਕੋਈ ਰਿਲੀਫ ਨਹੀਂ ਮਿਲੀ, ਪਰ ਅਸੀਂ ਉਹ ਲੜਾਈ ਨੂੰ ਬੰਦ ਨਹੀਂ ਕੀਤਾ। ਇਲੈਕਸ਼ਨ ਤੋਂ ਬਾਅਦ ਉਹਦਾ ਸਾਰਾ ਅਸੀਂ ਹੋਰ ਵਕੀਲਾਂ ਨਾਲ ਉਹਦੀ ਰਾਏ ਕਰਕੇ ਅਸੀਂ ਉਹਦੇ ਵਿੱਚ ਕੀ ਕਰ ਸਕਦੇ ਹਾਂ, ਇੱਥੋਂ ਪੂਰਾ ਰਿਕਾਰਡ ਲੈ ਕੇ ਵੀ ਕਿਸ ਬੇਸਿਸ 'ਤੇ ਉਹਨਾਂ ਨੇ ਸਾਡੇ ਕੈਂਡੀਡੇਟ ਦੇ ਜਿਹੜੇ ਕਾਗਜ਼ ਰੱਦ ਕੀਤੇ ਆ, ਉਹ ਲੜਾਈ ਸਾਡੀ ਜਿਹੜੀ ਹੈ ਉਹ ਜਾਰੀ ਰਹੂਗੀ।
ਹੰਡਾਏ ਦੇ ਵੋਟਰਾਂ ਨੂੰ ਮੇਰੀ ਅਪੀਲ ਆ ਵੀ ਜਿਹੜੀ ਕਾਂਗਰਸ ਹੈ ਵੀ ਇਹ ਧਰਮ ਨਿਰਪੱਖ ਪਾਰਟੀ ਆ, ਹਮੇਸ਼ਾ ਇਹਨਾਂ ਨੇ ਹਰ ਵਰਗ ਦਾ, ਚਾਹੇ ਉਹ ਕਿਸਾਨ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਕੋਈ ਵਪਾਰੀ ਹੋਵੇ, ਉਹਨਾਂ ਦਾ ਖਿਆਲ ਰੱਖਿਆ। ਤੇ ਕਾਂਗਰਸ ਦੇ ਟਾਈਮ ਦੇ ਜਿੰਨਾ ਚਿਰ ਵੀ ਕਾਂਗਰਸ ਨੇ ਰਾਜ ਕੀਤਾ, ਜਿਹੜਾ ਇੱਥੋਂ ਦਾ ਚਾਹੇ ਕਿਸਾਨ, ਮਜ਼ਦੂਰ, ਵਪਾਰੀ ਪੂਰਾ ਖੁਸ਼ਹਾਲ ਰਿਹਾ। ਤੇ ਜਿਹੜੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਜਿਹੜਾ ਸਾਡਾ ਸਾਥ ਦੇਣ, ਅਸੀਂ ਜਿਹੜੇ ਇੱਥੋਂ ਦੇ ਜੋ ਵੀ ਇਹਨਾਂ ਦੇ ਮਸਲੇ ਹੋਣਗੇ ਉਹਨਾਂ ਨੂੰ ਅਸੀਂ ਹੱਲ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਬਹੁਤ ਵਧੀਆ ਵਧੀਆ ਰਿਸਪੌਂਸ ਹੈ। ਜਿਹੜੇ ਕਾਂਗਰਸ ਪਾਰਟੀ ਨਾਲ ਜਿਹੜੇ ਲੋਕ ਨੇ ਜੁੜ ਗਏ, ਪਹਿਲਾਂ ਵੀ ਆਪਾਂ ਜਦੋਂ ਐਮਐਲਏ ਇਲੈਕਸ਼ਨ ਸੀ ਉਦੋਂ ਬਹੁਤ ਵੱਡੀ ਲੀਡ ਹੰਡਾਏ ਦੇ ਵਿੱਚੋਂ ਮਿਲੀ ਸੀ। ਉਹੀ ਜਿਹੜੀ ਲੀਡ ਹੈ ਉਹ ਬਰਕਰਾਰ ਹੈ, ਉਹੀ ਉਤਸ਼ਾਹ ਲੋਕਾਂ ਦੇ ਵਿੱਚ, ਉਹੀ ਜਿਹੜਾ ਲੋਕ ਪਹਿਲਾਂ ਕਾਂਗਰਸ ਨੂੰ ਬਹੁਤ ਜ਼ਿਆਦਾ ਪਿਆਰ ਕਰ ਰਹੇ ਨੇ। ਮੈਂ ਵਾਰਡ ਪੰਜ ਤੇ ਛੇ ਦੇਖਿਆ ਜਾਂ ਰੌਂਡ ਸੀਗਾ। ਹੁਣ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋ ਜੀ ਐਮਐਲਏ ਸਾਹਿਬ, ਅਸੀਂ ਡੋਰ ਟੂ ਡੋਰ ਜਾ ਰਹੇ ਹਾਂ। ਲੋਕਾਂ ਦਾ ਬਹੁਤ ਵੱਡਾ ਹਜੂਮ ਤੇ ਲੋਕ ਬਹੁਤ ਵੱਡਾ ਪਿਆਰ ਦੇ ਰਹੇ ਕਾਂਗਰਸ ਪਾਰਟੀ। ਸਾਡੇ ਜਿਹੜੇ ਕੈਂਡੀਡੇਟ ਹੈ ਬੀਰਬਲ ਸਿੰਘ ਬੱਲਾ, ਉਧਰ ਸਾਡੀ ਭੈਣ, ਉਹ ਸਾਰੇ ਵਧੀਆ ਕੈਂਡੀਡੇਟ ਨੇ, ਲੋਕਾਂ 'ਚ ਵਿਚਰਨ ਵਾਲੇ ਕੈਂਡੀਡੇਟ ਨੇ, ਲੋਕਾਂ ਨਾਲ ਪਿਆਰ ਕਰਨ ਵਾਲੇ ਕੈਂਡੀਡੇਟ ਨੇ। ਉਹ ਲੋਕ ਉਹਨਾਂ ਨੂੰ ਬੜਾ ਉਤਸ਼ਾਹ ਨਾਲ ਪਿਆਰ ਕਰ ਰਹੇ ਨੇ ਤੇ ਕਾਂਗਰਸ ਪਾਰਟੀ ਇੱਥੋਂ ਵਧੀਆ ਲੀਡ ਲੈ ਕੇ ਜਿੱਤ ਪ੍ਰਾਪਤ ਕਰੇਗੀ।
ਹਾਂਜੀ, ਕੀ ਕਹਿਣਾ ਚਾਹੁੰਦੇ ਨਗਰ ਕੌਂਸਲ ਦੀਆਂ ਹੈਗੀਆਂ, ਨਗਰ ਪੰਚਾਇਤ ਦੀਆਂ ਹੰਡਿਆਏ ਦੀਆਂ ਚੋਣਾਂ
ਜੋ ਬਰਨਾਲੇ ਦੀਆਂ ਨਗਰ ਹੰਡਿਆਏ ਦੀ ਨਗਰ ਕੌਂਸਲ ਦੀ ਇਲੈਕਸ਼ਨ ਚੱਲ ਰਹੀ ਹੈ, ਇਹਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਮਿਲਿਆ। ਕਾਂਗਰਸ ਪਾਰਟੀ ਨੂੰ ਵੱਡੀ ਲੀਡਾਂ ਜਿੱਤਣਗੇ, ਕਿਉਂਕਿ ਤੁਹਾਨੂੰ ਪਤਾ ਜਿਹੜੀ ਵਿਧਾਨ ਸਭਾ ਸਾਡੇ ਕਾਲਾ ਢਿੱਲੋਂ ਜੀ ਇੱਥੋਂ ਐਮ ਐਲ ਏ ਬਣੇ ਨੇ, ਅਸੀਂ ਲਗਭਗ ਸੱਤ ਸੌ ਵੋਟਾਂ ਦੇ ਲੀਡ ਕੀਤੀ ਸੀ। ਦੋ ਬਹੁਤ ਦੇਰ ਬਾਅਦ ਸਾਨੂੰ ਇੱਥੇ ਲੀਡ ਪ੍ਰਾਪਤ ਹੋਈ ਆ। ਉਹਦੇ ਨੂੰ ਆਧਾਰ 'ਤੇ ਦੇਖਦੇ ਲੋਕਾਂ ਦੇ ਵਿੱਚ ਇੱਥੇ ਬਹੁਤ ਇੰਟਰਸਟ ਆ। ਹੁਣ ਸਾਡੇ ਇੱਥੇ ਹੁੰਜਾ ਫਿਰ ਸਾਡੇ ਘੱਟੋ ਘੱਟ ਨੌ ਤੋਂ ਦਸ ਇੱਥੇ ਐਮ ਸੀ ਜਿੱਤਣਗੇ ਇੱਥੋਂ, ਜੋ ਅਸੀਂ ਆਪਣੀ ਕਮੇਟੀ ਕਾਂਗਰਸ ਦੀ ਆਮ ਆਪਦੇ ਬਲਬੂਤੇ 'ਤੇ ਬਣਾਵਾਂਗੇ।
ਦੇ
ਉਹ ਯਾਰ ਇਹਨਾਂ ਦਾ ਕੀ ਦੀਨ ਮਾਨ ਆ, ਕਦੇ ਕਾਂਗਰਸ 'ਚ ਬਾਗੇ, ਕਦੇ ਝਾੜੂ 'ਚ ਬਾਗੇ, ਕਦੇ ਬੀਜੇਪੀ 'ਚ ਬਾਗੇ। ਐਂ ਨਹੀਂ ਪਤਾ ਇਹ ਦੂਆ ਦਾ ਮੌਕਾ ਪ੍ਰਸਤ ਬੰਦੇ ਨੇ। ਇਹ ਅੱਜ ਇੱਧਰ ਆ ਗਏ, ਇਹ ਨਹੀਂ ਪਤਾ ਕੱਲ੍ਹ ਨੂੰ ਫਿਰ ਬੀਜੇਪੀ 'ਚ ਵਗ ਜਾਣ, ਇਹ ਨਹੀਂ ਪਤਾ ਕਾਂਗਰਸ 'ਚ ਆ ਜਾਣ। ਤਾਂ ਕਰਕੇ ਲੋਕ ਇਹ ਗੱਲਾਂ ਨੂੰ ਨਹੀਂ ਪਸੰਦ ਕਰਦੇ। ਲੋਕ ਕਰਦੇ ਨੇ ਪਸੰਦ ਜਿਹੜੇ ਪੱਕੇ ਕਿਸੇ ਪਾਰਟੀਆਂ ਖੜ੍ਹਦੇ ਨੇ, ਲੋਕਾਂ ਨਾਲ ਖੜ੍ਹਦੇ ਨੇ, ਉਹਨਾਂ ਦਾ ਮੁੱਲ ਹੈ। ਚੱਕਵੇਂ ਚੁੱਲ੍ਹੇ ਨੇ। ਇਹਨਾਂ ਲੋਕਾਂ ਨੇ ਪਾਰਟੀਆਂ ਦਾ ਬਹੁਤ ਥੱਲੇ ਗ੍ਰਾਫ ਆਈ ਆ, ਤਾਂ ਕਰਕੇ ਇਹਨਾਂ ਨੂੰ ਕੋਈ ਮੂੰਹ ਨਹੀਂ ਲਾਉਂਦੇ। ਇੱਥੇ ਸਾਡਾ ਕਾਂਗਰਸ ਪਾਰਟੀ ਦਾ ਕੈਂਡੀਡੇਟ ਵਧੀਆ ਮਾਰਜਨ 'ਤੇ ਜਿੱਤ ਕੇ ਬੱਲਾ ਜਿੱਤ ਕੇ ਪ੍ਰਾਪਤ ਕਰੂਗਾ।
ਚਾਹੁੰਦੇ?
ਅਸੀਂ ਲੋਕਾਂ ਨੂੰ ਕਹਿੰਦੇ ਵੀ ਕਾਂਗਰਸ ਨੂੰ ਵੋਟਾਂ ਪਾਓ ਦੋ ਹਜ਼ਾਰ ਸਤਾਈ ਦੀ, ਕਿਉਂ ਇੱਥੇ ਮੁੱਢ ਬਣ ਚੁੱਕਿਆ ਸਾਡੇ ਐਮ ਐਲ ਏ ਕਾਲਾ ਢਿੱਲੋਂ ਜਿੱਥੇ ਬਣ ਚੁੱਕੇ ਨੇ, ਸਰਕਾਰ ਸਾਡੀ ਬਣੀ ਤਾਂ ਇਹ ਤਾਂ ਐਂ ਸਮਝ ਬਾਨਵੇਂ ਦੋ ਵੀ ਨਹੀਂ ਜਿੱਤਣੇ। ਇਹ ਝੂਠਾਂ ਦੀ ਪੰਡ ਆ। ਭਗਵੰਤ ਮਾਨ ਰੋਜ਼ ਨਵਾਂ ਨਵਾਂ ਗੱਪ ਛੱਡ ਦਿੰਦਾ, ਆਹ ਕਰਾਂ, ਦੱਸੋ ਕੋਈ ਪੂਰਾ ਕੀਤਾ? ਝੂਠ ਤੋਂ ਬਿਨਾਂ ਸੀਤਾ ਡਿਵੈਲਪਮੈਂਟ ਕਰਾਈ ਕਿ ਨਾ? ਅਜੇ ਕੋਈ ਟੈਂਡਰ ਨਹੀਂ ਲਾਏ। ਇਹ ਤਾਂ ਆਪਸੀ ਪਰਚੀਆਂ ਕਰਾਉਣ 'ਤੇ ਲੱਗੇ ਨੇ, ਪਰਚੀਆਂ ਲਈ ਸਰਕਾਰ ਹੈ। ਇਹ ਬਦਲਾ ਭਾਵਨਾ ਦੀ ਰਾਜਨੀਤੀ ਕਰਦੇ ਨੇ। ਸਾਡਾ ਕਾਂਗਰਸ ਪਾਰਟੀ ਦਾ ਕੋਈ ਬਦਲਾ ਨਹੀਂ, ਅਸੀਂ ਤਾਂ ਡਿਵੈਲਪਮੈਂਟ ਅਤੇ ਲੋਕਾਂ ਨੂੰ ਡਿਵੈਲਪਮੈਂਟ ਕਰਾਉਣੀ ਚਾਹੁੰਦੇ ਹਾਂ, ਹੋਰ ਸਾਡਾ ਕੋਈ ਏਜੰਡਾ ਨਹੀਂ।